ਸੰਗਰੂਰ ਸੀਐਮ ਰਿਹਾਇਸ਼ ਦੇ ਸਾਹਮਣੇ ਕੰਪਿਊਟਰ ਅਧਿਆਪਕਾਂ ਦੇ ਧਰਨੇ ਦੇ ਵਿੱਚ ਇੱਕ ਮਹਿਲਾ ਕਰਮਚਾਰੀ ਦੇ ਨਾਲ ਇਸ ਭੀੜ ਨੇ ਕੁਝ ਅਜਿਹਾ ਕਰ ਦਿੱਤਾ ਹੈ, ਜਿਸ ਤੋਂ ਬਾਅਦ ਮਹਿਲਾ ਕਰਮਚਾਰੀ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ। ਹਸਪਤਾਲ ਦੇ ਬੈੱਡ ਤੇ ਪਈ ਇਹ ਉਹੀ ਮਹਿਲਾ ਕਰਮਚਾਰੀ ਹੈ ਜਿਹੜੀ ਕਿ ਧਰਨੇ ਦੇ ਵਿੱਚ ਡਿਊਟੀ ਤੇ ਤੈਨਾਤ ਸੀ ਅਤੇ ਧੱਕਾ ਮੁੱਕੀ ਦੀ ਸ਼ਿਕਾਰ ਹੋਈ ਹੈ। ਤਾਂ ਹੁਣ ਦੱਸਿਆ ਜਾ ਰਿਹਾ ਹੈ ਕਿ ਇਸ ਮਹਿਲਾ ਕਰਮਚਾਰੀ ਦੀ ਹਾਲਤ ਗੰਭੀਰ ਹੈ, ਕਿਉਂਕਿ ਇਸ ਨੂੰ ਸਾਹ ਲੈਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੀ ਜਾਣਕਾਰੀ ਪੁਲਿਸ ਦੇ ਅਧਿਕਾਰੀਆਂ ਨੇ ਸਾਂਝੀ ਕੀਤੀ ਹੈ।
ਸਿਵਲ ਹਸਪੀਟਲ ਖੜੇ ਆ। ਸਾਡੀ ਇੱਕ ਲੇਡੀ ਕਾਂਸਟੇਬਲ ਮਨਦੀਪ ਹੈ ਜੋ ਜੌਲੀਆਂ ਪੋਸਟਡ ਹੈ ਥਾਣੇ ਭਵਾਨੀਗੜ੍ਹ 'ਚ। ਉਹਦੀ ਹਾਲਤ ਕਾਫੀ ਕ੍ਰਿਟੀਕਲ ਹੈ ਤੇ ਜਿਹੜੀ ਉਹ ਧੱਕਮ ਧੱਕੀ ਹੋਈ ਉੱਥੇ ਆ ਕੇ, ਉਹਦੇ 'ਚ ਉਹ ਬ੍ਰੈਥਲੈਸ ਮਹਿਸੂਸ ਕਰ ਰਹੀ ਹੈ ਔਰ ਸਾਹ ਲੈਣ 'ਚ ਤੁਸੀਂ ਜਿਵੇਂ ਦੇਖਿਆ ਕਿ ਪ੍ਰੋਬਲਮ ਆ ਰਹੀ ਹੈ। ਹੁਣ ਉਹਦਾ ਸੀਟੀ ਸਕੈਨ ਹੋਏਗਾ, ਅਲਟਰਾਸਾਊਂਡ ਕੀਤਾ ਜਾਂ ਹੋਰ ਡਾਕਟਰਸ ਨੂੰ ਹਾਲੇ ਡਾਇਗਨੋਜ਼ ਨਹੀਂ ਹੋ ਪਾ ਰਿਹਾ ਕਿ ਉਹ ਕਿਉਂ ਇੰਨਾ ਜ਼ਿਆਦਾ ਤਕਲੀਫ ਮਹਿਸੂਸ ਕਰ ਰਹੀ ਹੈ ਸਾਹ ਲੈਣ 'ਚ।
ਸਰ, ਉੱਥੇ ਸਟਕ ਵਗੈਰਾ ਹੋ ਗਈ ਹੋਊਗੀ ਜਾਂ ਕਿਸ ਤਰੀਕੇ?
ਸਰ, ਜਦੋਂ ਸਾਰੀਆਂ ਫੋਰਸ ਉੱਥੇ ਖੜੀ ਸੀਗੀ ਤਾਂ ਫੋਰਸ ਨੂੰ ਐ ਸੀ ਕਿ ਆਣਗੇ, ਗੱਲ ਕਰਨਗੇ, ਹੋਰ ਹੈ, ਬਟ ਉਹਨਾਂ ਨੇ ਕੁਝ ਕਰਨ ਦੇ ਬਜਾਏ ਸਿੱਧਾ ਹੀ ਪਾਵਰ ਯੂਜ਼ ਕਰਨੀ ਸ਼ੁਰੂ ਕਰਤੀ ਫੋਰਸ। ਉਹ ਜਿਹੜੀ ਧੱਕਮ ਧੱਕੀ ਦੇ ਵਿੱਚ ਲੜਕੀ ਨੂੰ ਸੱਟ ਲੱਗੀ ਹੈ।
ਸਰ, ਕਿਸ ਤਰੀਕੇ ਨਾਲ ਜੋ ਫਸਟ ਸਿਚੁਏਸ਼ਨ ਤੁਸੀਂ ਦੇਖੀ ਹੈ ਲੜਕੀ ਦੀ?
ਸਰ, ਮੈਂ ਜਦੋਂ ਦੇਖੀ ਹੈ ਫਸਟ ਸਿਚੁਏਸ਼ਨ, ਜੋ ਆਪਾਂ ਨੇ ਕੁਝ ਵੀਡੀਓਜ਼ ਵੀ ਦੇਖੀਆਂ ਨੇ ਹੋਰ, ਉੱਥੋਂ ਪਤਾ ਲੱਗ ਰਿਹਾ ਵੀ ਲੜਕੀ ਕਾਫੀ ਜ਼ਿਆਦਾ ਬ੍ਰੈਥਲੈਸ ਹੈ, ਤਾਂ ਸਿਚੁਏਸ਼ਨ ਨੂੰ ਮੈਂ ਕਹਾਂਗਾ ਕ੍ਰਿਟੀਕਲ ਹੈ ਸਰ। ਜਿੰਨੀ ਦੇਰ ਹੁਣ ਪ੍ਰੋਪਰ ਸੀਟੀ ਸਕੈਨ ਤੋਂ ਪਤਾ ਨਹੀਂ ਲੱਗਦਾ, ਮੈਂ ਡਾਕਟਰਸ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਦੱਸੋ, ਨਹੀਂ ਤੁਸੀਂ ਆਪਣਾ ਜਿਹੜਾ ਫੋਰਸ ਦਾ ਜਵਾਨ ਉਹਨੂੰ ਅੱਗੇ ਕਿਤੇ ਲਿਜਾ ਕੇ ਫॉर ਬੈਟਰ ਟਰੀਟਮੈਂਟ, ਉਹ ਸਾਨੂੰ ਦੱਸਦੇ ਨੇ, ਜਿਵੇਂ ਡਿਕਲੇਅਰ ਕਰਦੇ ਨੇ ਉਵੇਂ ਅਸੀਂ ਦੇਖਾਂਗੇ।
ਇੱਕ ਵਾਰ ਦੇਖਣ ਨੂੰ ਲੱਗਦਾ ਕਿ ਸ਼ਾਇਦ ਪਸਲੀ ਵਗੈਰਾ ਦਾ ਵੀ ਹੈ ਜਿਵੇਂ ਦਰਦ ਹੋ ਰਿਹਾ।
ਸਰ, ਹੋ ਸਕਦਾ ਜੀ ਕਿ ਜਿਸ ਹਿਸਾਬ ਨਾਲ ਉਹਨੂੰ ਦਰਦ ਮਹਿਸੂਸ ਹੋ ਰਿਹਾ ਔਰ ਉਹ ਇੰਨਾ ਸਾਹ ਖਿੱਚ ਕੇ ਲੈ ਰਹੀ ਹੈ ਕਿ ਕੋਈ ਪਸਲੀ ਦੱਬ ਗਈ ਹੋਵੇ ਜਾਂ ਕੋਈ ਟੁੱਟ ਗਈ ਹੋਵੇ, ਉਹ ਦੇਖ ਰਹੇ ਹਾਂ।
ਸਰ, ਇੱਕ ਹੋਰ ਵੀ ਮੁੰਡੇ ਦੇ ਸੱਟ ਵੱਜੀ ਹੈ, ਉਹ ਤਿੱਖੀ ਜਿਹੜੀ ਸੱਟ ਹੈਗੀ ਆ, ਉਹ ਕੀ ਚੀਜ਼ ਦੇਖਦੇ ਹਥਿਆਰ?
ਸਰ, ਉਹਦੀ ਬਾਂਹ ਸਰ, ਜਦੋਂ ਧੱਕਾ ਮਾਰਿਆ ਸਰ, ਉਹ ਬੈਰੀਕੇਡਸ ਦੇ ਉੱਤੇ ਡਿੱਗ ਪਿਆ ਕਿਉਂਕਿ ਉਹ ਅੱਗੇ ਖੜੇ ਸੀ। ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ ਟੀਚਰਸ ਨੇ, ਟੀਚਰਸ ਗੁਰੂ ਹੁੰਦੇ ਨੇ, ਐਗਜ਼ਾਮਪਲ ਸੈੱਟ ਕਰਦੇ ਨੇ ਸਮਾਜ ਨੂੰ ਹੋਰ ਹੈ, ਬਟ ਜੇ ਇਦਾਂ ਦੀ ਐਗਜ਼ਾਮਪਲ ਸੈੱਟ ਕਰਨੀ ਹੈ ਤਾਂ ਕੋਈ ਚੰਗੀ ਗੱਲ ਨਹੀਂ ਹੈ।
ਸੋ ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਅਧਿਆਪਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਦੌਰਾਨ ਪੁਲਿਸ ਨਾਲ ਇਹਨਾਂ ਦੀ ਧੱਕਾ ਮੁੱਕੀ ਹੋਈ, ਜਿਸ ਦੌਰਾਨ ਇਹ ਮਹਿਲਾ ਕਰਮਚਾਰੀ ਦੀ ਹਾਲਤ ਗੰਭੀਰ ਹੋ ਗਈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।